ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਮੇਰੇ ਅੱਜ ਦੇ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਮੌਸਮ ਜਿੱਦਾਂ ਕਿ ਯੂਕੇ ਦਾ ਹਮੇਸ਼ਾ ਹੁੰਦਾ ਉੱਦਾਂ ਹੀ ਆ। ਮਨੀਸ਼ਾ ਮਲਰਾ ਨੇ ਜਾਣਾ ਸੀਗਾ ਕਿਤੇ ਬਾਹਰ, ਮੈਂ ਕਿਹਾ ਡਾਕਟਰ ਦੇ ਜਾਣਾ ਸੀਗਾ, ਮੈਂ ਕਿਹਾ ਚੱਲ ਮੈਂ ਤੈਨੂੰ ਛੱਡ ਦਿੰਦਾ, ਮੈਂ ਆਇਆ ਸੀਗਾ ਖਾਣਾ ਖਾਣ।
ਡਾਕਟਰ ਦੇ
ਸੋ ਜੁੜੇ ਰਹੋ ਸਾਡੇ ਨਾਲ ਅੱਜ ਦੇ ਬਲੌਗ ਦੇ ਵਿੱਚ, ਮਿਲਦੇ ਆ। ਪਹਿਲਾਂ ਤਾਂ ਮਨੀਸ਼ਾ ਨੂੰ ਹਸਪੀਟਲ ਲੈ ਕੇ ਜਾਣਾ, ਹਸਪੀਟਲ ਨਹੀਂ ਡਾਕਟਰ ਦੇ ਸਰਜਰੀ 'ਚ, ਉਹ ਤੋਂ ਬਾਅਦ ਦੇਖਦੇ ਆਪਾਂ ਕਿੱਥੇ ਜਾਣਾ।
ਡਾਕਟਰ।
ਆਜੋ ਮੇਰੇ ਨਾਲ।
ਅੱਜ ਮੈਂ ਸਵੇਰੇ ਅਪਾਇੰਟਮੈਂਟ ਲਿੱਤੀ, ਅੱਠ ਵਜੇ ਉੱਠਣਾ ਪਿਆ।
ਹੂੰ
ਬਸ ਸਾਢੇ ਅੱਠ ਤੋਂ ਬਾਅਦ ਅਪਾਇੰਟਮੈਂਟ ਦੇਣੀ ਬੰਦ ਕਰ ਦਿੰਦੇ ਨੇ ਹਨਾ। ਫਿਰ ਮੈਂ ਅੱਠ ਵਜੇ ਉੱਠੀ, ਫਿਰ ਅਪਾਇੰਟਮੈਂਟ ਦਿੱਤੀ, ਹੁਣ ਮੈਨੂੰ ਪੌਣੇ ਬਾਰਾਂ ਦੀ ਮਿਲੀ ਆ। ਦੇਖੋ ਕਿਆ ਕਹਿੰਦੇ ਆ।
ਮੌਸਮ ਦੇਖ ਲੈ ਫੇਰ ਜਦ ਹੀ ਹੈ ਹਨਾ।
ਮੌਸਮ ਦਾ ਤਾਂ ਉਰੇ ਭੁੱਲੇ ਹੀ ਜਾਓ ਵੀ ਧੁੱਪ ਆਊਗੀ ਤਾਂ ਹੀ ਨਹੀਂ ਹਨਾ, ਠੀਕ ਰਹਿੰਦੇ ਲੋਕ।
ਹਾਂ ਹਾਂ ਇੱਥੇ ਨਾ ਡਾਕਟਰਾਂ ਦੇ ਅਪਾਇੰਟਮੈਂਟ ਵੀ ਬਹੁਤ ਔਖੀ ਮਿਲਦੀ ਆ। ਹੁਣ ਇਹ ਕਹਿੰਦੇ ਮੈਂ ਅੱਠ ਵਜੇ ਲੈ, ਕਿੰਨੇ ਵਜੇ ਛੇਤੀ ਮਿਲ ਗਈ ਤੀ ਅਪਾਇੰਟਮੈਂਟ?
ਮੈਂ ਅੱਠ ਵਜੇ ਲੱਗੀ, ਮੈਨੂੰ ਸਵਾ ਅੱਠ ਮਤਲਬ ਮੇਰਾ ਫੋਨ ਚੱਕ ਲਿਆ ਉਹਨਾਂ ਨੇ।
ਸ਼ੁਕਰ ਆ ਤੇਰਾ ਫੇਰ ਵੀ ਪੰਦਰਾਂ ਮਿੰਟ 'ਚ ਚੱਕ ਲਿਆ, ਨਹੀਂ ਤਾਂ ਘੰਟਾ ਘੰਟਾ ਲੱਗੇ ਰਹੋ ਤਾਂ ਮਸੋਂ ਚੱਕਦੇ ਆ, ਔਰ ਬਾਅਦ ਵਿੱਚ ਕਹਿ ਦਿੰਦੇ ਆ ਅਪਾਇੰਟਮੈਂਟ ਫਿਨਿਸ਼ ਹੋ ਗਈ।
ਹੂੰ ਹਾਂ
ਇਹ ਕੰਮ ਚੱਲਦਾ ਹੋ ਰਿਹਾ ਯੂਕੇ ਦੇ ਵਿੱਚ, ਅਪਾਇੰਟਮੈਂਟ ਲੈਣੀ ਉਹ ਬਹੁਤ ਔਖੀ ਹੋ ਜਾਂਦੀ ਹੈ ਫਿਰ।
ਹਾਂ, ਫਿਰ ਕਹਿਣਗੇ ਇੱਕ ਵਜੇ ਕਰਿਓ।
ਅੱਜ ਯਾਰ ਧੁੱਪ ਨਿਕਲੂਗੀ ਨਹੀਂ ਨਿਕਲੂਗੀ, ਮੈਨੂੰ ਤਾਂ ਲੱਗਦਾ ਨਹੀਂ
ਨਹੀਂ, ਧੁੱਪ ਤੇ ਤਾਂ ਕੋਈ ਸਾਰ ਨਹੀਂ ਗੀ।
ਹਨਾ। ਕਿੰਨੇ ਦਿਨ ਹੋ ਗਏ, ਇੱਕ ਤੇ ਪਰਸੋਂ ਨਿਕਲੀ ਦੀ ਧੁੱਪ ਮਾੜੀ, ਜਦ ਆਪਾਂ ਉੱਧਰ ਗਏ ਤੇ ਇਕਿਆ ਮਾਰਕੀਟ ਨੂੰ, ਬਾਅਦ ਵਿੱਚ ਫੇਰ ਉਹੀ ਕੰਮ ਹੋ ਗਿਆ।
ਹੂੰ ਹੂੰ ਹਾਂ, ਸਹੀ ਆ।
ਆਪਾਂ ਨੂੰ ਉੱਥੇ ਇਟਲੀ ਤਾਂ ਨਹੀਂ ਦੀ ਇੰਨੀ ਪ੍ਰੋਬਲਮ ਆਉਂਦੀ ਇਹਦੀ, ਅਪਾਇੰਟਮੈਂਟ ਵਗੈਰਾ ਲੈਣੀ ਹੈ ਡਾਕਟਰ ਦੇ, ਈਜ਼ੀਲੀ ਮਿਲ ਜਾਂਦੀ ਸੀ ਹਨਾ।
ਨਾ। ਹੂੰ ਸਹੀ ਗੱਲ ਆ।
ਇੱਥੇ ਤਾਂ ਕਈ ਕਈ
ਇੱਥੇ ਇੱਕ ਅਪੁਆਇੰਟਮੈਂਟ ਦਿੰਦੇ, ਪਤਾ ਕਿਆ, ਬੰਦੇ ਦੀ ਅੱਧੀ ਦਿਹਾੜੀ ਖਰਾਬ ਕਰ ਦਿੰਦੇ ਨੇ ਕੰਮ ਦੀ ਵੀ। ਹੁਣ ਮੈਨੂੰ ਪੌਣੇ ਬਾਰਾਂ ਦੀ ਮਿਲ ਗਈ, ਨਾ ਉੱਧਰ ਆ ਨਾ ਉੱਧਰ ਆ।
ਨਾ ਉੱਧਰ ਨਾ ਉੱਧਰ, ਇਹ ਤਾਂ ਹੈ।
ਜਾਂ ਤਾਂ ਨੌ ਵਜੇ ਦੀ ਮਿਲ ਜਾਏ।
ਨਹੀਂ ਜਾਂ ਤਾਂ ਫਿਰ ਸਵੇਰੇ ਜਦ ਫੋਨ ਕਰਦਾ ਚੱਲ ਸ਼ਾਮ ਦੀ ਦੇ ਦੇਣ ਹਨਾ, ਇਹ ਵੀ ਹੋ ਸਕਦਾ ਸ਼ਾਮ ਦੀ ਦੇ ਤੁਸੀਂ ਅਪਾਇੰਟਮੈਂਟ, ਉਹ ਵੀ ਨਹੀਂ ਦਿੰਦੇ ਨਾ, ਵਾਹ ਇਹੋ ਜਿਹੇ ਟਾਈਮ ਦੇਣਗੇ ਬਗਲ।
ਹਾਂ ਹਾਂ ਹੂੰ ਹਾਂ ਹਾਂ। ਬਲੱਡ ਟੈਸਟ ਦੀ ਵੀ ਦਸ ਗਿਆਰਾਂ ਵਜੇ ਤੋਂ ਪਹਿਲਾਂ।
ਬਲੱਡ ਟੈਸਟ ਦੀ ਕਈ ਵਾਰ ਸਾਢੇ ਦਸ ਗਿਆਰਾਂ ਵਜੇ ਦੇ ਦਿੰਦੇ ਆ, ਫਿਰ ਬੰਦੇ ਨੇ ਕਈ ਖਾਣਾ ਪੀਣਾ ਵੀ ਹੁੰਦਾ ਕੁਛ,
ਹੂੰ ਹੂੰ ਇੱਕ ਹੈ ਘਰ ਤੋਂ ਦੂਰ, ਪਰ ਆਉਣ ਨੂੰ ਵੀ।
ਔਖਾ ਹੋ ਜਾਂਦਾ ਹਨਾ।
ਹੂੰ
ਚੱਲ ਤੇਰਾ ਟਾਈਮ ਹੋਣੇ ਵਾਲਾ, ਚੱਲ ਫਿਰ ਮਿਲਦੇ ਆ।
ਆਈ ਮੈਂ
ਹਾਂ, ਲੌਗਇਨ ਕਰ ਲਈ ਜਾ ਕੇ ਉੱਥੇ। ਬਾਏ, ਮੈਂ ਉਰੀ ਬੈਠਾ ਵਾਂ ਗੱਡੀ 'ਚ। ਹੋ ਗਈ ਦਵਾਈ?
ਦਵਾਈ ਦੇਤੀ।
ਹੂੰ
ਆਪਾਂ ਹਨਾ ਡਾਕਟਰ ਦੇ ਜਾਂਦੇ, ਉਹਨੂੰ ਸਾਰੀ ਪ੍ਰੋਬਲਮ ਦੱਸ ਸਕਦੇ ਹਾਂ। ਇੱਥੇ ਬਸ ਦਸ ਮਿੰਟ ਦੇ ਵਿੱਚ ਵਿੱਚ ਆਪਣੀ ਪ੍ਰੋਬਲਮ ਦੱਸਣੀ ਆ ਹਨਾ।
ਹੂੰ
ਉਹਦੇ 'ਚ ਮੈਂ ਆਪਣੀ ਚੱਕਰਾਂ ਦੀ ਹੋਈ ਦੱਸੀ ਆ, ਮੈਨੂੰ ਕਹਿੰਦੀ ਨੈਕਸਟ ਵਾਸਤੇ ਤੈਨੂੰ ਨੈਕਸਟ ਉਹ ਲੈਣੀ ਪੈਣੀ ਅਪੁਆਇੰਟਮੈਂਟ।
ਹੂੰ ਅਪਾਇੰਟਮੈਂਟ ਫਿਰ
ਹੁਣ ਦੁਬਾਰਾ ਅਪੁਆਇੰਟਮੈਂਟ, ਕਹਿੰਦੀ ਹੁਣ ਮੈਂ ਦੇਖ ਨਹੀਂ ਸਕਦੀ ਕਿਉਂਕਿ ਉਹਨੂੰ ਟਾਈਮ ਲੱਗੂਗਾ, ਚੈੱਕ ਕਰਨਾ ਪੈਣਾ ਵਾ, ਤੂੰ ਦੁਬਾਰਾ ਅਪੁਆਇੰਟਮੈਂਟ ਬਣਾ ਲਾ।
ਉਰੇ ਆਈ ਹੁੰਦਾ। ਹਾਂ, ਯਾਨੀ ਕਿ ਇੱਕ ਵਾਰ ਚ ਦੇਖ ਲਾ, ਉਰੇ ਇੱਕ ਅਪਾਇੰਟਮੈਂਟ ਦਿੰਦੇ ਆ ਬਸ।
ਬਸ ਪਹਿਲੀ ਸਿਰਫ ਬੀਪੀ ਚੈੱਕ ਕੀਤਾ, ਅਮ ਬੁਖਾਰ ਚੈੱਕ ਕੀਤਾ, ਚੱਲ ਅੱਖਾਂ ਵਗੈਰਾ ਚੈੱਕ ਕੀਤੀਆਂ।
ਹਾਂ ਹੂੰ ਹੂੰ
ਉਸ ਤੋਂ ਬਾਅਦ ਪ੍ਰੋਬਲਮਾਂ ਪੁੱਛੀਆਂ ਵੀ ਬੁਖਾਰ ਕੁਛ ਹੈ ਤਾਂ ਨਹੀਂ ਇੱਦਾਂ ਦੀ ਹਨਾ।
ਹੂੰ
ਮੈਂ ਕਿਹਾ ਵੀ ਐਂ ਕਰਕੇ ਮੈਂ ਪੈਂਦੀ ਹਾਂ, ਮੈਨੂੰ ਚੱਕਰ ਆ ਜਾਂਦਾ। ਫਿਰ ਮੈਂ ਉਹਨੂੰ ਪਹਿਲਾਂ ਪਤਾ ਹੀ ਨਹੀਂ ਲੱਗਾ, ਫਿਰ ਮੈਂ ਕਿਹਾ, ਮੈਂ ਕਿਹਾ ਮੈਨੂੰ ਹਨਾ ਦੋ ਸਾਲ ਪਹਿਲਾਂ ਵੀ ਆਹ ਪ੍ਰੋਬਲਮ ਆਈ ਸੀ, ਵੀ ਮੈਨੂੰ ਡਾਕਟਰ ਨੇ ਇੱਦਾਂ ਕਰਕੇ ਕਿਹਾ ਸੀਗਾ ਵੀ ਸ਼ਾਇਦ ਤੇਰੇ ਹਨਾ ਕੰਨਾਂ ਦੇ ਪਿੱਛੇ ਵਾਲੇ ਸਟੋਨ ਉਹ ਹੋ ਗਏ ਹਨਾ।
ਹੂੰ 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 ਹਾਂ, ਹਿੱਲ ਜਾਂਦੇ।
ਤਾਂ ਹਾਂ, ਫਿਰ ਉਹਨੇ ਉਹ ਸਾਰਾ ਮੇਰਾ ਡਾਟਾ ਪੁਰਾਣਾ ਕੱਢਿਆ, ਉਹਦੇ 'ਚ ਦਵਾਈ ਦੇਖੀ, ਫਿਰ ਮੈਨੂੰ ਉਹ ਦਵਾਈ ਦਿੱਤੀ।
ਤੇ ਕਹਿੰਦੀ ਹਾਂ।
ਉਹ ਤਾਂ ਵਧੀਆ ਤੂੰ ਕਹਿ ਤਾ ਉਹ। ਹੂੰ।
ਨਹੀਂ ਪਤਾ।
ਨਹੀਂ ਫਿਰ ਉਹੀ ਕੰਮ ਹੋ ਜਾਣਾ ਤਾਂ।
ਬੀਪੀ ਮੈਨੂੰ ਕਹਿੰਦੀ, ਮੈਂ ਕਿਹਾ ਨਹੀਂ, ਮੇਰਾ ਹਮੇਸ਼ਾ ਹੀ ਹਾਈ ਰਹਿੰਦਾ ਵਾ ਡਾ- ਨੀਚੇ ਵਾਲਾ ਹਨਾ।
ਤੈਂ ਉਹਨੂੰ ਪੁੱਛਿਆ ਸੀ ਕਿ ਮੈਂ ਸਬਮਿਟ ਕਰਕੇ ਗਏ ਤੇ ਅਸੀਂ ਪਿਛਲੇ?
ਹਾਂ, ਉਹਨੇ ਕੱਢ ਲਿਆ ਸੀ ਪੇਪਰ।
ਹਾਂ।
ਤੇ ਉਹ ਚ ਵੀ ਮੈਂ ਕਿਹਾ ਦੇਖ ਸਾਰੇ ਦੇ ਵਿੱਚ ਹਨਾ ਮੇਰਾ, ਮੈਂ ਕਿਹਾ ਨੀਚੇ ਵਾਲਾ ਸਾਰਾ ਡਾਊਨ ਵੀ ਉਹੀ ਆ ਹਨਾ, ਹਾਈ ਹੋਈ ਆ। ਕਹਿੰਦੀ ਠੀਕ ਆ। ਮੈਂ ਕਹਿੰਦੀ ਇਹਦੀ ਦਵਾਈ ਦੇ ਦਿੰਨੀ ਆ, ਦੂਈ ਦੀ ਕਹਿੰਦੀ ਥੋੜਾ ਟਾਈਮ ਆ, ਕਹਿੰਦੀ ਮੈਂ ਦਸ ਮਿੰਟ ਤੋਂ ਵੱਧ ਦੇਖ ਨਹੀਂ ਨਾ ਸਕਦੀ ਮਰੀਜ਼। ਮੈਂ ਕਿਹਾ ਮਾਈ ਗॉड।
ਦੇਖ ਲਓ ਉਸਤਾਦ ਜੀ ਉਰੇ ਇਹੋ ਜਿਹੇ ਕੰਮ।
ਹੁਣ ਮੈਨੂੰ ਫੇਰ ਇੱਕ ਵਜੇ ਅਪਾਇੰਟਮੈਂਟ ਲੈਣੀ ਪੈਣੀ ਆ।
ਹੂੰ।
ਫੇਰ ਦੇਖਦੀ ਆ ਕਦ ਹੀ ਦਿੰਦੇ ਆ।
ਇੱਕ ਵਾਰ ਚ ਇੱਕ ਅਪਾਇੰਟਮੈਂਟ ਮਿਲਦੀ ਆ ਔਰ ਜਾਣੀ ਕਿ ਇੱਕੇ ਪ੍ਰੋਬਲਮ ਦੱਸ ਸਕਦੇ ਆ ਇੱਕ ਅਪਾਇੰਟਮੈਂਟ ਦੇ ਵਿੱਚ।
ਹਾਂ।
ਅਸੀਂ ਐ ਨਹੀਂ ਵੀ ਉਹ ਸਾਰੀਆਂ ਬਿਮਾਰੀਆਂ ਦੱਸ ਕੇ ਉਹ ਕਰ ਲੂੰਗੇ ਇਲਾਜ।
ਹਾਂ, ਉਹਦੇ ਵਾਸਤੇ ਕਹਿੰਦੀ ਅਲੱਗ ਤੋਂ ਲੈਣੀ ਪੈਣੀ ਆ। ਪਰ ਮੇਨ ਮੈਂ ਵੀ ਸਵੇਰੇ ਉਹ ਕਿਹੜੀ ਮੈਨੂੰ ਮੇਨ ਪ੍ਰੋਬਲਮ ਆ ਉਹਦਾ ਕਰਨਾ ਸੀ ਨਾ, ਪਰ ਮੈਨੂੰ ਚੱਕਰਾਂ ਤੋਂ ਬਹੁਤ ਡਰ ਲੱਗਦਾ ਯਾਰ ਜਦ ਮੈਂ ਪੈਂਦੀ ਹਾਂ।
ਉਹ ਤਾਂ ਦਰਦ ਬੱਖੀ ਜਾਂਦਾ। ਚੱਲ ਪਹਿਲਾਂ ਹੁਣ ਚੱਕਰ ਦੇਖ।
ਕਹਿੰਦੀ ਇੱਕ ਗੋਲੀ ਲੈਣੀ ਆ। ਫਿਰ ਫਾਰਮੇਸੀ ਵਾਲੇ ਕਹਿੰਦੇ ਅਸੀਂ ਵੀ ਆਪਣੇ ਰਿਕਾਰਡ ਦੇ ਵਿੱਚ ਰੱਖਣਾ ਹੁੰਦਾ ਵੀ ਬੀਪੀ ਚੈੱਕ ਕਰਨਾ ਤੇਰਾ ਹਨਾ।
ਹਾਂ।
ਫਿਰ ਬੀਪੀ ਚੈੱਕ ਕੀਤਾ ਹਜੇ ਉਹਦੇ ਕੋਲ ਤਾਂ ਕਹਿੰਦਾ ਅੰਦਰ ਦੀ ਤੈਨੂੰ ਪਤਾ ਰੀਡਿੰਗ ਵੀ ਕਿੱਦਾਂ ਉਹ- ਮੈਂ ਕਿਹਾ ਵੀ ਉਹਨੇ ਮੈਨੂੰ ਨਹੀਂ ਦੱਸਿਆ, ਉਹ ਮੈਨੂੰ ਕਿਹਾ ਵੀ ਹਾਈ ਆ ਤੇਰਾ। ਕਹਿੰਦਾ ਫਿਰ ਅਸੀਂ ਇੱਕ ਵਾਰੀ ਚੈੱਕ ਕਰ ਲਈਏ। ਮੈਂ ਕਿਹਾ ਕਰ ਲਓ। ਕਹਿੰਦੇ ਅਸੀਂ ਵੀ ਆਪਣੇ ਰਿਕਾਰਡ 'ਚ ਰੱਖਣਾ ਹੁੰਦਾ ਨਾ।
ਹੂੰ। ਇੱਥੇ ਤਾਂ ਨਾ ਆਪੇ ਠੀਕ ਰਹੇ ਬੰਦਾ, ਉਹੀ ਵਧੀਆ ਯਾਰ।
ਹੁਣ ਦੇਖੋ ਤੁਸੀਂ, ਮੇਰੀ ਗਿਆਰਾਂ ਵੱਜ ਕੇ ਪੰਜਾਹ ਮਿੰਟ ਤੇ ਅਪਾਇੰਟਮੈਂਟ ਸੀ, ਮੇਰੀ ਬਾਰਾਂ ਵੱਜ ਕੇ ਦਸ ਮਿੰਟ ਤੇ ਬਾਰੀ ਆਈ। ਉਹਦੇ 'ਚ ਵੀ ਮੈਨੂੰ ਦਸ ਮਿੰਟ ਮਸਾਂ ਦਿੱਤੇ ਆ, ਬਸ ਦਸ ਮਿੰਟ ਦੇ ਵਿੱਚ ਵਿੱਚ।
ਜੇ ਅਸੀਂ ਪੰਜ ਮਿੰਟ ਲੇਟ ਹੋ ਜੀ ਨਾ ਤਾਂ ਫਿਰ ਕਹਿ ਦਿੰਦੇ ਨੈਕਸਟ ਟਾਈਮ ਆਇਓ।
ਹੂੰ।
ਜੇ ਆਪ ਇਹਨਾਂ ਦੇਖ ਲੈ ਵੀਹ ਮਿੰਟ ਬਾਅਦ ਤੇਰੀ ਵਾਰੀ ਆਈ।
ਯਾਰ ਇੰਡੀਆ ਡਾਕਟਰ ਨੂੰ ਜਿੰਨੀਆਂ ਮਰਜ਼ੀ ਪ੍ਰੋਬਲਮਾਂ ਦੱਸ ਦੋ, ਉਹਨਾਂ ਨੇ ਹੁਣੇ ਬਲੱਡ ਟੈਸਟ ਕਰ ਦੇਣਾ ਸੀਗਾ।
ਸਾਰਾ ਕੁਝ, ਸਾਰੇ ਟੈਸਟ ਉੱਥੇ ਹੋ ਜਾਂਦੇ ਆ, ਸਭ ਕੁਝ ਹੋ ਜਾਂਦਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਬਲੱਡ ਟੈਸਟ ਕਰਵਾਇਆ ਸੀ ਉਹਦਾ, ਕਹਿੰਦੀ ਉਹਦਾ ਫਿਰ ਮੈਂ ਹੁਣ ਨਹੀਂ ਨਾ ਦੱਸ ਸਕਦੀ, ਹੁਣ ਤਾਂ ਬਸ ਮੈਂ ਸਿਰਫ ਚੱਕਰਾਂ ਦਾ ਹੀ ਦੱਸ ਸਕਦੀ ਹਾਂ।
ਦੱਸ ਵੀ ਨਹੀਂ ਸਕਦੇ ਦੱਸ। ਚਲੋ ਆਜੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਉੱਪਰ ਬੈਠੇ ਹੋ?
ਕਿੱਦਾਂ? ਹੈਂ?
ਤੁਸੀਂ ਉੱਪਰ ਬੈਠੇ ਹੋ?
ਉਹ ਯਾਰ ਟੀਵੀ ਥੱਲੜਾ ਚੱਲ ਨਹੀਂ ਰਿਹਾ, ਪਤਾ ਨਹੀਂ ਕਿਆ ਹੋਇਆ ਉਹਨੂੰ, ਔਨ ਹੀ ਨਹੀਂ ਹੋ ਰਿਹਾ।
ਕਰਤਾ।
ਰਾ- ਸਵੇਰੇ ਔਨ ਹੋਇਆ ਤਾਂ?
ਮੈਂ ਸਵੇਰੇ ਟਰਾਈ ਨਹੀਂ ਕੀਤਾ।
ਹੈਂ?
ਟਰਾਈ ਕੀਤਾ ਨਹੀਂਗਾ।
ਮੈਂ ਨਹੀਂ, ਮੈਂ ਸਵੇਰੇ ਮੈਂ ਨਾ ਆ ਕੇ ਆ ਜਾ।
ਹਾਂ।
ਕਿੱਦਾਂ ਰਿਹਾ ਕੰਮ, ਠੀਕ?
ਵਧੀਆ, ਤੁਸੀਂ ਦੱਸੋ।
ਉਹ ਵਧੀਆ। ਮੈਂ ਟੀਵੀ ਲਾਇਆ ਥੱਲੜਾ, ਟੀਵੀ ਉਹ ਚੱਲਦਾ ਹੀ ਨਹੀਂ, ਪਤਾ ਨਹੀਂ ਕਿਆ ਪ੍ਰੋਬਲਮ ਹੋਇਆ ਉਹਨੂੰ। ਫਿਰ ਮੈਂ ਬਹੁਤੀ ਟਰਾਈ ਤਾਂ ਕਰੀ ਨਹੀਂ, ਮੈਂ ਕਿਹਾ ਚਲ ਬਾਅਦ ਚ ਦੇਖਾਂਗੇ। ਫਿਰ ਮੈਂ ਕੰਮ ਪਰ ਲੰਘ ਗਿਆ।
ਹਾਂ।
ਆ ਹੁਣ ਆ ਕੇ ਫਿਰ ਮੈਂ ਕਿਹਾ ਚਲ ਉੱਪਰ ਬੈਠਨੇ।
ਟੀਵੀ ਕਹਿੰਦਾ ਹੁਣ ਮੈਨੂੰ ਨਵਾਂ ਲੈ ਲਓ, ਹੁਣ ਇੰਨਾ ਟਾਈਮ ਹੋ ਗਿਆ।
ਸਹੀ ਗੱਲ ਹੈ। ਗਿਆਰਾਂ ਕਿੰਨੇ ਸਾਲ ਹੋ ਗਏ ਆਪਾਂ ਨੂੰ? ਦਸ ਗਿਆਰਾਂ ਸਾਲ ਹੋ ਗਏ ਉਹਨੂੰ ਥੱਲੜੇ ਨੂੰ।
ਹਾਂ, ਚੌਦਾਂ ਚੱਲਿਆ ਸੀ।
ਚੌਦਾਂ ਜਦ, ਹਾਂ ਮੈਂ ਜਦ ਆਇਆ ਜਦ ਹੀ ਲੈ ਲਿਆ ਤਾਂ।
ਹਾਂ।
ਚੌਦਾਂ ਲਿਆ ਤਾਂ ਗਿਆਰਾਂ ਬਾਰਾਂ ਸਾਲ ਹੋ ਗਏ।
ਹਾਂ।
ਤਾਂ ਹੀ ਪਰ ਕਦੇ ਖਰਾਬ ਹੋਇਆ ਨਹੀਂ, ਪਹਿਲੀ ਵਾਰ ਆ। ਮੈਂ ਕਿਹਾ ਚੱਲ ਇੱਧਰ ਬੈਠ ਕੇ ਟੀਵੀ ਦੇਖਦੇ ਆ ਔਰ ਫਿਲਮ ਦੇਖਦੇ ਆ, ਉੱਪਰਲੇ 'ਚ ਜ਼ਿਆਦਾ ਵਧੀਆ ਲੱਗਦਾ। ਤੇਰਾ ਕਿੱਦਾਂ ਦਾ ਅਪਾਇੰਟਮੈਂਟ ਦਾ?
ਅਪਾਇੰਟਮੈਂਟ ਮਿਲੀ ਹੋਈ ਨਹੀਂਗੀ।
ਇਹਦੀ ਕੱਲ ਅਪਾਇੰਟਮੈਂਟ ਇੱਕ ਲਈ ਸੀ ਨਾ, ਅੱਜ ਦੂਈ ਲੈਣੀ ਸੀ, ਉਹਨਾਂ ਨੇ ਕਹਿੰਦੇ ਕੱਲ ਨੂੰ ਲੈ ਲਈ।
ਪਹਿਲਾਂ ਸਵੇਰੇ ਟਰਾਈ ਕੀਤਾ, ਜਦ ਨਹੀਂ ਚੱਕਿਆ, ਬਿਜੀ ਆਈ ਗਿਆ।
ਹੂੰ। ਹੂੰ।
ਫਿਰ ਮੈਂ ਇੱਕ ਵਜੇ ਕੇਸ਼ਵ ਨੂੰ ਫੋਨ ਕਰਕੇ ਕਿਹਾ ਵੀ ਮੇਰੀ ਅਪਾਇੰਟਮੈਂਟ ਲੈਣੀ।
ਹੂੰ।
ਕੇਸ਼ਵ ਕਹਿੰਦਾ ਮੰਮਾ ਬਿਜੀ ਆਈ ਗਿਆ, ਉਹਨਾਂ ਨੇ ਚੱਕਿਆ ਹੀ ਨਹੀਂ ਫੋਨ। ਕੱਲ ਤਾਂ ਚਲੀ ਗਈ ਗੱਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੱਸ ਕਿਆ ਕਰੇ ਹਨਾ ਬੰਦਾ।
ਇੱਥੇ ਯਾਰ ਡਾਕਟਰੀ ਦੀ ਇੱਥੇ ਇੰਨੀ ਬੜੀ ਪ੍ਰੋਬਲਮ ਆ ਨਾ ਉਰੇ ਸਾਡੇ ਯੂਕੇ ਦੇ ਵਿੱਚ, ਜਾਂ ਤਾਂ ਅਪੁਆਇੰਟਮੈਂਟ ਨਹੀਂ ਮਿਲਦੀ ਜਾਂ ਬਹੁਤ ਦੇਰ ਮਿਲਦੀ ਆ। ਤੈਨੂੰ ਯਾਦ ਆ ਮੈਨੂੰ ਨਾ ਇੱਕ ਪੁਆਇੰਟ ਪਿਛਲੇ ਸਾਲ ਦੋ ਸਾਲ ਪਹਿਲਾਂ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀ ਤੇ ਉਹ ਵਿੱਚ ਚੌਵੀ ਦੇ ਮਾਰਚ ਦੇ ਵਿੱਚ ਇਹਨਾਂ ਨੇ ਮੈਨੂੰ ਅਪੁਆਇੰਟ ਬਣਾ ਕੇ ਦਿੱਤੀ ਸੀ, ਠੀਕ ਆ।
ਹਾਂ ਹੂੰ
ਤੇ ਉਹ ਤੋਂ ਬਾਅਦ ਅਪ੍ਰੈਲ ਪਿਛਲੇ ਸਾਲ ਪੱਚੀ ਦੇ ਵਿੱਚ ਅਗਸਤ ਦੇ ਵਿੱਚ ਜਾ ਕੇ ਮੇਰੀ ਉਹ ਅਪੁਆਇੰਟਮੈਂਟ ਸਤੰਬਰ 'ਚ ਜਾ ਕੇ ਹੋਈ। ਡੇਢ ਸਾਲ ਬਾਅਦ ਮੇਰੀ ਫਾਈਬਰੋ ਸਕੈਨ ਕਰਨ ਕਰਦੇ ਆ, ਜਿਹੜਾ ਫਾਈਬਰੋ ਸਕੈਨ ਦਾ ਮੈਨੂੰ ਅਠਾਰਾਂ ਮਹੀਨੇ ਬਾਅਦ ਮੈਨੂੰ ਅਪੁਆਇੰਟਮੈਂਟ ਮੇਰੀ ਮਿਲੀ ਸੀ, ਦੇਖ ਲਓ।
ਮਾਈ ਗੋਡ, ਖਬਰਾਂ ਮੇਰੀ ਵੀ ਪ੍ਰੋਬਲਮ ਕੱਲ੍ਹ ਨੂੰ ਠੀਕ ਹੋ ਜਾਵੇ, ਪਰ ਪ੍ਰੋਬਲਮ ਤਾਂ ਅੱਜ ਆ।
ਹਾਂ, ਪਰ ਮੈਂ ਮੈਂ ਉਹ ਤੋਂ ਬਾਅਦ ਕਿਹਾ ਮੈਨੂੰ ਅਠਾਰਾਂ ਮਹੀਨੇ ਇਹਨਾਂ ਨੇ ਉਰੇ ਕੋਈ ਦਵਾਈ ਨਹੀਂ ਦਿੱਤੀ, ਪਰ ਮੈਂ ਇੰਡੀਆ ਜਾ ਕੇ ਆਪਣਾ ਇਲਾਜ ਕਰਾ ਕੇ ਠੀਕ ਹੋ ਕੇ ਵੀ ਆ ਗਿਆ, ਤਾਂ ਸਾਰਾ ਕੁਝ ਸੈੱਟ ਹੋ ਗਿਆ।
ਹੂੰ
ਆ ਗਿਆ ਤਾਂ ਮੈਨੂੰ ਕਹਿੰਦਾ ਤੇਰਾ ਤਾਂ ਠੀਕ ਆ।
ਹੂੰ
ਮੈਂ ਅਠਾਰਾਂ ਮਹੀਨੇ 'ਚ ਮੈਂ ਠੀਕ ਹੋ ਕੇ ਆ ਗਿਆ ਇੰਡੀਆ। ਮੈਂ ਤਾਂ
ਇਹਦਾ ਮਤਲਬ ਪੁੱਛਦੇ ਹੀ ਨਹੀਂ।
ਉਰੇ ਕੋਈ ਨਹੀਂ ਪੁੱਛਦੇ, ਉਰੇ ਤਾਂ ਆਪ ਠੀਕ ਰਹੋ ਉਹੀ ਵਧੀਆ ਮੇਰੇ ਹਿਸਾਬ ਨਾਲ, ਕਿ ਨਹੀਂ?
ਹੂੰ ਸਹੀ ਗੱਲ ਆ। ਖਾਣਾ ਖਾਇਆ?
ਖਾਣਾ ਤਾਂ ਖਾ ਲਿਆ। ਊਂ ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੁਣ? ਠੀਕ ਆ? ਕੰਨ ਤੇਰੇ ਠੀਕ ਆ?
ਬਸ ਕੰਨ ਦਵਾਈ ਦਿੱਤੀ ਸੀ ਕੱਲ, ਥੋੜਾ ਜਿਹਾ ਤਾਂ ਠੀਕ ਹੈਗਾ।
ਕੋਈ ਚੱਕਰ ਯਾਰ ਯਾਰ ਆਹ ਮੈਂ ਵੈਸੇ ਇੰਡੀਆ ਨਹੀਂ ਕਦੇ ਇਹ ਬਿਮਾਰੀ ਸੁਣੀ ਵੀ ਆ ਕੰਨਾਂ ਦੇ ਪਿੱਛੇ ਕੋਈ ਸਟੋਨ ਸਟੂਨ ਹੁੰਦੇ ਆ, ਉਹਨਾਂ ਨੂੰ ਪਿਆ ਹੋ ਜਾਂਦਾ, ਤਾਂ ਸੁਣੀ ਤੀ? ਹੂੰ
ਮੈਂ ਵੀ ਜਦ ਡਾਕਟਰ ਨੇ ਮੈਨੂੰ ਕਿਹਾ, ਕਿਉਂਕਿ ਮੈਨੂੰ ਇਹ ਸਾ ਦੋ ਸਾਲ ਪਹਿਲਾਂ ਵੀ ਪ੍ਰੋਬਲਮ ਹੋ ਲਈ ਹੈ ਨਾ, ਜਦ ਮੈਂ ਡਾਕਟਰ ਨੂੰ ਕਿਹਾ ਵੀ ਮੈਂ ਜੇ ਇੱਧਰ ਨੂੰ ਜਾਂ ਇੱਧਰ ਨੂੰ ਦੇਖਦੀ ਹਾਂ ਜਾਂ ਪੈਂਦੀ ਹਾਂ ਜਾਂ ਆਪਾਂ ਇੱਕਦਮ ਐਂ ਅੱਗੇ ਨੂੰ ਹੁੰਦੇ ਹਾਂ ਵੀ ਮੈਨੂੰ ਚੱਕਰ ਆ ਜਾਂਦਾ ਵਾ।
ਹੂੰ ਹੂੰ ਹੂੰ
ਉਹ ਕਹਿੰਦਾ ਕਿ ਆਪਣੇ ਨਾ ਕੰਨਾਂ ਦੇ ਪਿੱਛੇ ਸਟੋਨ ਹੁੰਦੇ ਆ, ਉਹ ਹਲਕੇ ਜਿਹੇ ਹਿੱਲ ਜਾਂਦੇ ਆ ਕਈ ਵਾਰ, ਉਹ ਐਕਸਰਸਾਈਜ਼ ਨਾਲ ਠੀਕ ਹੁੰਦੇ ਆ ਵੀ ਦਵਾਈ ਨਾਲ ਵੀ ਹੋ ਜਾਂਦੇ, ਤੁਹਾਡੇ ਨਹੀਂ ਗੇ।
ਹੂੰ ਮੈਂ ਕਿਹਾ ਮੇਰੇ ਤਾਂ ਕੋਈ ਸਟੋਨ ਸਟੂਨ ਦੇਖੇ ਨਹੀਂ ਮੈਂ।
ਹੂੰ ਮੈਂ ਹੁਣ ਪਤਾ ਤਾਂ ਮਹਿ- ਮਹਿਸੂਸ ਤਾਂ ਆਪਾਂ ਨੂੰ ਵੀ ਨਹੀਂ ਹੁੰਦਾ, ਪਰ ਡਾਕਟਰ ਕਹਿੰਦੇ ਨੇ ਸ਼ਾਇਦ ਹੁੰਦੇ ਹੋਣ।
ਹੂੰ ਜਾਣੀ ਕਿ ਹੋਣੇ ਕੋਈ ਹੋਰ ਚੀਜ਼ ਆ, ਜਾਣੀ ਇਹਨਾਂ ਦੀ ਭਾਸ਼ਾ ਕੋਈ ਐ ਸਟੋਨ ਟਾਈਪ ਕੋਈ ਚੀਜ਼ ਹੁੰਦੀ ਹੋਣੀ ਆ।
ਹਾਂ ਹੂੰ ਹੂੰ
ਠੀਕ ਆ, ਇਹਦਾ ਮਤਲਬ ਜੇ ਬੰਦੇ ਨੂੰ ਚੱਕਰ ਚੁੱਕਰ ਆਉਣ ਤਾਂ ਉਹ ਵੀ ਹਿੱਲੇ ਹੋ ਸਕਦੇ।
ਹਾਂ, ਮੈਂ ਦੋ ਕੁ ਦਿਨ ਪਿੱਲੋ ਲੈਣੋਂ ਹਟ ਗਈ ਸੀਗੀ, ਫੇਰ ਪ੍ਰੋਬਲਮ ਹੋਣ ਲੱਗ ਗਈ, ਪਰ ਮੈਂ ਆਪਣਾ ਪਿੱਲੋ ਲੈਣਾ ਸਟਾਰਟ ਹੀ ਕਰ ਲਿਆ।
ਹੂੰ ਭਰਾਵਾ ਉਰੇ ਨਾ ਆਪਣਾ ਖਿਆਲ ਆਪੇ ਰੱਖੋ ਯੂਕੇ ਦੇ ਵਿੱਚ, ਤਾਂ ਮੈਂ ਇਹੀ ਕਹੂੰਗਾ। ਬਹੁਤ ਵਧੀਆ ਮੁਲਕ ਐ, ਨਹੀਂ ਕਹਿੰਦਾ ਮੁਲਕ ਨਹੀਂ, ਮੁਲਕ ਬਹੁਤ ਵਧੀਆ, ਸਾਰਾ ਕੁਝ ਮਾਰਾ, ਪਰ ਇਹੋ ਜਿਹੀਆਂ ਥੋੜ੍ਹੀ ਥੋੜ੍ਹੀ ਡਾਕਟਰੀ ਉਰੇ ਦੀ ਬਸ ਥੋੜ੍ਹੀ ਜਿਹੀ ਐਸੀ ਹੈ।
ਹੂੰ ਯਾਰ ਮੈਂ ਉਹਨੂੰ ਕੱਲ ਕਿਹਾ ਵੀ ਮੈਨੂੰ ਐਂ ਕਰਕੇ ਆ ਵੀ ਪ੍ਰੋਬਲਮ ਆ ਹਨਾ, ਮੈਨੂੰ ਕਹਿੰਦੀ ਦਿਖਾ ਦੇ ਮੈਨੂੰ ਹਨਾ।
ਹੂੰ
ਮੈਂ ਉਹਨੂੰ ਦੱਸਣ ਲੱਗ ਗਈ ਵੀ ਇਦਾਂ ਕਰਕੇ ਪ੍ਰੋਬਲਮ ਆ, ਕਹਿੰਦੀ ਇਹ ਤਾਂ ਫਿਰ ਲੰਬੀ ਹੋ ਜਾਣੀ ਹੈ, ਤੂੰ ਦੁਬਾਰਾ ਅਪਾਇੰਟਮੈਂਟ ਲਈ, ਹੁਣ ਆਪਾਂ ਇੰਨਾ ਚਿਰ ਗੱਲ ਨਹੀਂ ਕਰ ਸਕਦੇ।
ਹੂੰ
ਇੰਡੀਆ ਡਾਕਟਰ ਨਾਲ ਭਲਾ ਮੈਂ ਅੱਧਾ ਪੌਣਾ ਘੰਟਾ ਗੱਲ, ਸਾਰੀਆਂ ਬਿਮਾਰੀਆਂ ਦੱਸ ਦੋ।
ਇੰਡੀਆ ਤਾਂ ਹੈ, ਇੰਡੀਆ ਪੈਸੇ ਤਾਂ ਲੱਗਦੇ ਆ, ਪਰ ਜਿਹੜੇ ਮਰਜ਼ੀ ਡਾਕਟਰ ਕੋਲ ਚਲੇ, ਆਪਣੇ ਪਿੰਡਾਂ 'ਚ ਵੀ ਬੈਠਾ, ਸ਼ਹਿਰਾਂ 'ਚ ਵੀ ਬੈਠਾ, ਜਦੋਂ ਟੀਕਾ ਲਾ ਦਿੰਦਾ ਜਾਂ ਦਵਾਈ ਦੇ ਦਿੰਦਾ, ਚੱਲ ਆਲਰਾਈਟ ਹੋ ਗਈ ਗੱਲ।
ਹੂੰ ਹੁਣ ਉਰੇ ਬੀਪੀ ਵੱਧ ਜਾਂਦਾ, ਕਹਿ ਦਿੰਦੇ ਭਾਈ ਰੈਸਟ ਕਰ ਲਓ ਹਨਾ, ਆਹੀ ਕਰ ਲਓ।
ਹੂੰ
ਇੰਡੀਆ ਮਿੰਟ 'ਚ ਡਾਕਟਰ ਆ ਕੇ ਇੱਕ ਹਰੀ ਜਿਹੀ ਗੋਲੀ ਦੇ ਦਿੰਦਾ, ਉਹਦੇ ਨਾਲ ਡਾਊਨ ਹੋ ਜਾਂਦਾ ਹਨਾ।
ਇੱਕ ਇੱਕ ਵਾਰੀ ਰੱਖ ਦਿੰਦੇ ਮੂੰਹ 'ਚ ਗੋਲੀ।
ਹੂੰ
ਯਾਰ ਉਹ ਲਿਆਉਣੀ ਚਾਹੀਦੀ ਇੰਡੀਆ ਦੇ ਗੋਲੀ, ਲਿਆ ਵੇ ਕਿਆ ਫਰਕ ਪੈਂਦਾ।
ਲੇਟ ਹੋ ਗਏ, ਮੇਰੀ ਸਹੇਲੀ ਦੇ ਘਰ ਵਾਲੇ ਨੇ ਆਉਣਾ ਸੀ, ਉਹਨੇ ਅੱਜ ਚੱਲ ਪਿਆ ਉਹ ਮੰਗਾ ਲੈਣੀਆਂ ਸੀ।
ਹੂੰ ਹੂੰ ਪਰ ਇੱਕ ਵਾਰ ਯਾ ਯਾ ਯਾਦ ਵੀ ਕਰਿਆ ਤਾ ਇੱਕ।
ਮੇਰਾ ਤਾਂ ਵਾਧਾ ਹੀ ਰਹਿੰਦਾ ਸੀ ਹਨਾ, ਇੱਕ ਵਾਰੀ ਪਹਿਲਾਂ ਯਾਦ ਸੀਗਾ। ਉਹ ਮੇਰੀ ਇੱਕ ਫਰੈਂਡ ਦੀ ਹੋਰ ਦੀ ਫੈਮਿਲੀ ਗਈ ਹੋਈ ਹੈ।
ਉਹਦੇ ਉਹਦੇ ਕਿੱਥੇ ਬੈਠਾ ਪੂੰਛ ਹਿਲਾਈ ਜਾਂਦਾ ਓਏ,
ਸ਼ੂਗਾ ਮਾਓ ਕਿੱਥੇ ਮਾਓ?
ਉਰੇ ਆ ਜਾ।
ਮਾਓ ਮਾਂ ਆ
ਸੋ ਦੋਸਤੋ, ਯੂਕੇ ਦੇ ਵਿੱਚ ਜਾਂ ਕਿਸੇ ਵੀ ਕੰਟਰੀ 'ਚ ਤੁਸੀਂ ਰਹਿੰਦੇ ਹੋ ਨਾ, ਆਪਣਾ ਖਿਆਲ ਆਪੇ ਰੱਖੋ, ਜ਼ਿਆਦਾ ਬੈਟਰ ਆ। ਕਿਉਂਕਿ ਡਾਕਟਰੀ ਨਾ ਅ, ਪਤਾ ਕੀ ਹੈ, ਜਿੱਥੇ ਆਪਾਂ ਪੈਸੇ ਦੇ ਕੇ ਕੰਮ ਕਰਾਉਂਦੇ ਹਾਂ, ਉੱਥੇ ਫੇਰ ਵੀ ਛੇਤੀ ਕੰਮ ਹੋ ਜਾਂਦਾ।
ਹੂੰ
ਅ, ਆਪਾਂ ਕਹਿੰਦੇ ਆ ਵੀ ਇੰਡੀਆ ਦੇ ਵਿੱਚ ਅਮ, ਅ, ਪੈਸੇ ਜ਼ਿਆਦਾ ਲੱਗਦੇ ਆ, ਜੋ ਵੀ ਲੱਗਦੇ ਆ, ਪਰ ਪੈਸੇ ਦੇ ਕੇ ਕੰਮ ਤਾਂ ਹੋ ਜਾਂਦਾ ਹੈ ਨਾ।
ਹਾਂ।
ਤੇ ਇਹਨਾਂ ਕੰਟਰੀਆਂ ਦੇ ਵਿੱਚ ਅਸੀਂ ਟੈਕਸ ਦਿੰਦੇ ਹਾਂ, ਸਾਰਾ ਕੁਝ ਦਿੰਦੇ ਹਾਂ, ਕਹਿੰਦੇ ਉਰੇ ਡਾਕਟਰੀ ਫ੍ਰੀ ਆ, ਸਾਰਾ ਕੁਝ ਫ੍ਰੀ ਆ, ਠੀਕ ਆ, ਪਰ ਫਿਰ ਉਹਦਾ ਕਿਆ ਫਾਇਦਾ ਜਿਹੜਾ ਆਖਰੀ ਟਾਈਮ ਤੇ ਜਾ ਕੇ ਹੀ ਬੰਦੇ ਨੂੰ ਸੰਭਾਲਿਆ, ਹੈ ਨਾ।
ਹੂੰ।
ਯਾਨੀ ਪਹਿਲਾਂ ਦਵਾਈ ਹੀ ਨਹੀਂ ਮਿਲਦੀ, ਹੈ ਨਾ। ਪੈਰਾਸੀਟਾਮੋਲ ਕਦ ਤੱਕ ਲਈ ਜਾਓ ਬੰਦਾ?
ਸਹੀ ਗੱਲ।
ਸਿਰ ਦੁਖਦਾ ਪੈਰਾਸੀਟਾਮੋਲ, ਦਰਦ ਹੁੰਦਾ ਕਿਤੇ ਹੋਰ ਕਿਸੇ ਵੀ ਬੋਡੀ ਦਰਦ ਹੁੰਦਾ, ਬੁਖਾਰ ਹੋ ਗਿਆ, ਕੁਝ ਵੀ, ਪੈਰਾਸੀਟਾਮੋਲ ਲੈ ਲਓ।
ਹੂੰ।
ਸੋ ਮੈਂ ਤਾਂ ਇਹ ਕਹੂੰਗਾ ਵੀ ਆਪਣਾ ਖਿਆਲ ਆਪੇ ਰੱਖੋ, ਆਪਣੀ ਸਿਹਤ ਆਪ ਦਾ ਧਿਆਨ ਰੱਖੋ। ਹੁਣ ਤੁਸੀਂ ਵੀ ਕਹੋਗੇ ਵੀ ਤੁਸੀਂ ਗੱਲਾਂ ਤਾਂ ਬਹੁਤ ਬੜੀ ਬੜੀ ਮਾਰ ਜਾਂਦੇ ਆ, ਆਪ ਤੁਸੀਂ ਸਿਹਤ ਦਾ ਧਿਆਨ ਨਹੀਂ ਰੱਖਦੇ, ਪਰ ਫਿਰ ਵੀ ਕਹਿਣਾ ਤਾਂ ਫਰਜ਼ ਬਣਦਾ ਨਾ। ਅਸੀਂ ਵੀ ਬਹੁਤ ਕੋਸ਼ਿਸ਼ ਕਰਦੇ ਆ ਵੀ ਆਪਣਾ ਧਿਆਨ ਰੱਖਿਆ ਜਾਵੇ। ਤੇ ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਬਲੌਗ, ਹੈ ਨਾ। ਪਸੰਦ ਆਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਵੀਡੀਓ ਨੂੰ ਹਾਈਪ ਕਰ ਦਿਓ। ਸੋ ਆਪਣਾ ਰੱਖਿਓ ਖਿਆਲ ਰਹੀ।
ਸਤਿ ਸ਼੍ਰੀ ਅਕਾਲ ਜੀ।
<laughs> ਮਿਲਦੇ ਆ ਜਲਦੀ ਕਿਸੇ ਹੋਰ ਬਲੌਗ ਨਾਲ। ਸਤਿ ਸ੍ਰੀ ਅਕਾਲ।